ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ Tarn Taran ਜ਼ਿਲ੍ਹੇ ਦੇ ਵਿੱਚ ਇੱਕ ਗੋਲੀकांਡ ਹੋਇਆ ਸੀਗਾ, ਜਿੱਥੇ ਕਿ ਇੱਕ ਕਾਲਜ ਦੇ ਵਿੱਚ ਲਾ ਦੇ ਸਟੂਡੈਂਟ ਦੋ ਮਰ ਗਏ ਸੀਗੇ, ਸੰਦੀਪ ਕੌਰ ਤੇ ਪ੍ਰਿੰਸ ਰਾਜ। ਸੋ ਉਹਨਾਂ ਦਾ ਕੀ ਸੀਨ ਹੋ ਰਿਹਾ ਇਸ ਟਾਈਮ ਦੇ ਉੱਪਰ, ਕਿਉਂਕਿ ਨਵੀਂ ਹੀ ਅਪਡੇਟ ਨਿਕਲ ਕੇ ਆ ਰਹੀ ਹੈ ਸਾਹਮਣੇ। ਔਰ ਇਸ ਟਾਈਮ ਦੇ ਉੱਪਰ ਪ੍ਰਿੰਸ ਰਾਜ, ਜਿਹਨੇ ਕੋਈ ਹਸਪੀਟਲ ਦੇ ਵਿੱਚ ਐਡਮਿਟ ਕਰਵਾਇਆ ਸੀਗਾ, ਹਾਲਤ ਗੰਭੀਰ ਦੱਸੀ ਜਾ ਰਹੀ ਸੀ, ਸੋ ਉਹਨਾਂ ਦੀ ਵੀ ਡੈਥ ਹੋ ਗਈ ਆ ਔਰ ਉਹਨਾਂ ਨੂੰ ਵੀ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਔਰ ਉਹਨਾਂ ਦੇ ਘਰ ਦੇ ਔਰ ਪਰਿਵਾਰਕ ਮੈਂਬਰ ਵੀ ਸਾਹਮਣੇ ਆ ਗਿਆ ਔਰ ਉਹਨਾਂ ਦੀ ਮਾਂ ਦੇ ਸਾਹਮਣੇ ਰੋਂਦੇ ਹੋਏ ਦੇ ਬੋਲ ਜਿਹੜੇ ਕਿ ਆ ਰਹੇ ਆ ਸਾਹਮਣੇ, ਉਹ ਹੋਰ ਹੀ ਕੁਝ ਖੁਲਾਸੇ ਕਰ ਰਹੇ ਆ। ਹੁਣ ਇਸ ਕੇਸ ਨੂੰ ਕਿੱਥੇ ਤੋਂ ਕਿੱਥੇ ਲੈ ਕੇ ਚਲੇ ਗਏ ਆ ਔਰ ਕੀ ਕੁਝ ਹੋ ਰਿਹਾ, ਕੁੜੀ ਦੀਆਂ ਆਡੀਓ ਵੀ ਵਾਇਰਲ ਹੋ ਰਹੀਆਂ ਔਰ ਕੁੜੀ ਦੇ ਘਰ ਦੇ ਅਲੱਗ ਤੋਂ ਆਰੋਪ ਕਰ ਲਾ ਰਹੇ ਆ ਇਸ ਮੁੰਡੇ ਦੇ ਉੱਪਰ ਔਰ ਇਸ ਮੁੰਡੇ ਦੇ ਘਰ ਦੇ ਹੁਣ ਕੁੜੀ ਦੇ ਉੱਪਰ ਆਰੋਪ ਲਾਉਣ ਲੱਗ ਗਿਆ ਔਰ ਕੁਝ ਆਪਣੇ ਪੱਤਰਕਾਰ ਜੋ ਆਪਣੇ ਨਿਊਜ਼ ਚੈਨਲ ਆ, ਉਹ ਹੁਣ ਉਹ ਕੁੜੀ ਦੀਆਂ ਆਡੀਓ ਵੀ ਵਾਇਰਲ ਕਰਨ ਲੱਗ ਗਏ ਆ। ਪਰ ਅਸਲ ਦੇ ਵਿੱਚ ਜੋ ਇਸ ਟਾਈਮ ਦੇ ਉੱਪਰ ਹੋ ਰਿਹਾ, ਕਿਉਂਕਿ ਜਿਹਨੇ ਗੋਲੀ ਮਾਰੀ ਔਰ ਜਿਹਦੇ ਗੋਲੀ ਵੱਜੀ, ਉਹ ਦੋਨੋਂ ਹੀ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਹੁਣ ਇਸ ਇਸ ਕੇਸ ਦੇ ਵਿੱਚ ਕਿਸੇ ਨੂੰ ਕੁਝ ਵੀ ਨਹੀਂ ਮਿਲੇਗਾ। ਲੇਕਿਨ ਸਭ ਤੋਂ ਵੱਡੀ ਗੱਲ ਸੋਚਣ ਵਾਲੀ ਇਹ ਗੱਲ ਹੋਈ, ਕਾਲਜਾਂ ਦੇ ਵਿੱਚ ਪਿਸਟਲ ਹਥਿਆਰ ਕਿੱਦਾਂ ਜਾਣ ਲੱਗੇ ਔਰ ਲੋਕ ਇਹ ਜਿਹੜੇ ਬੱਚੇ ਆ, ਇਹ ਇੰਨਾ ਗੁੰਮਰਾਹ, ਇਹਨਾਂ ਦਾ ਬ੍ਰੇਨ ਵਾਸ਼ ਇਦਾਂ ਕਿੱਦਾਂ ਹੋਣ ਲੱਗਿਆ ਕਿ ਇੱਕ ਦੂਜੇ ਨੂੰ ਮਾਰ ਕੇ ਆਪਾਂ ਆਪਣੀ ਜੀਵਨ ਲੀਲਾ ਹੀ ਖਤਮ ਕਰ ਲਈਏ। ਗੱਲ ਇਹ ਟੌਪਿਕ ਦੇ ਉੱਪਰ ਹੋਣੀ ਚਾਹੀਦੀ ਆ, ਨਾ ਕਿ ਇਸ ਟੌਪਿਕ ਦੇ ਉੱਪਰ ਹੋਣੀ ਚਾਹੀਦੀ ਹੈ ਕਿ ਕੁੜੀ ਨੇ ਇਹ ਕਰ ਦਿੱਤਾ, ਮੁੰਡੇ ਨੇ ਉਹ ਕਰ ਦਿੱਤਾ। ਕਿ ਹੁਣ ਦੋਨੋਂ ਹੀ ਬੱਚੇ ਸੀਗੇ, ਆਪਣੇ ਲਈ ਤਾਂ ਬੱਚੇ ਹੀ ਆ। ਉਹਨਾਂ ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਬੱਚੇ, ਉਸ ਮਾਂ ਨੂੰ ਪੁੱਛੋ ਜਿਹਦੀ ਕੁੜੀ ਚਲੇ ਗਈ ਆ ਔਰ ਉਸ ਮਾਂ ਨੂੰ ਪੁੱਛੋ ਜਿਹਦਾ ਪੁੱਤ ਚਲਾ ਗਿਆ। ਸੋ ਪ੍ਰਿੰਸ ਰਾਜ ਦੀ ਮਾਂ ਦਾ ਰੋਂਦੀ ਹੋਈ ਦਾ ਬਿਆਨ ਸਾਹਮਣੇ ਆਇਆ, ਸੋ ਉਹ ਵੀ ਆਪਾਂ ਤੁਹਾਨੂੰ ਅੱਗੇ ਜਾ ਕੇ ਸੁਣਾਵਾਂਗੇ ਕੀ ਕਹਿ ਰਹੀ ਹੈ ਉਸ ਦੀ ਮਾਂ। ਔਰ ਤੁਹਾਨੂੰ ਪਤਾ ਕੁੜੀ ਦੀ ਮਾਂ ਨੇ ਵੀ ਕੀ ਕਿਹਾ ਸੀਗਾ, ਕੀ ਹੋ ਰਿਹਾ, ਸਾਡੀ ਕੁੜੀ ਮੰਗੀ ਸੀ, ਮੁੰਡਾ ਸਾਡੇ ਕੁੜੀ ਨੂੰ ਤੰਗ ਕਰਦਾ ਪਿਆ ਸੀਗਾ। ਪਰ ਜਿਹੜੀ ਵਿਚਲੀ ਗੱਲ ਆ, ਜਿਹੜੀ ਸੋਚਣ ਵਾਲੀ ਗੱਲ ਆ, ਜਿਹੜੀ ਪੰਜਾਬ ਦੇ ਲੋਕਾਂ ਨੂੰ ਸਭ ਤੋਂ ਜ਼ਿਆਦਾ ਗੰਭੀਰ ਮੁੱਦਾ ਕਿ ਉਹ ਪਿਸਟਲ, ਉਹ ਹਥਿਆਰ ਕਿੱਥੋਂ ਆਇਆ, ਇਸ ਦੇ ਬਾਰੇ ਕੋਈ ਵੀ ਨਾ ਕੋਈ ਸਵਾਲ ਪੁੱਛ ਰਿਹਾ, ਨਾ ਕੋਈ ਗੱਲਬਾਤ ਕਰ ਰਿਹਾ, ਜਿਹੜਾ ਕਿ ਮੇਨ ਗੱਲ ਹੋਣੀ ਚਾਹੀਦੀ ਆ। ਆਡੀਓ ਵਾਇਰਲ ਹੋ ਗਈ, ਉਹਨੇ ਇਹ ਕਿਹਾ ਕੁੜੀ ਨੂੰ, ਉਹਨੇ ਉਹ ਕਿਹਾ, ਇਹ ਬਾਅਦ ਦੀਆਂ ਗੱਲਾਂ, ਪਰ ਪਹਿਲਾਂ ਇਹ ਹੋਣਾ ਚਾਹੀਦਾ ਕਿ ਉਹ ਗਨ ਆਈ ਕਿੱਥੋਂ, ਤਾਂ ਕਿ ਆਪਾਂ ਨੂੰ ਉਸ ਚੀਜ਼ ਤੱਕ ਪਹੁੰਚਣਾ ਚਾਹੀਦਾ ਕਿ ਇਹ ਚੀਜ਼ਾਂ ਜਿੱਥੋਂ ਜਿਹੜੀਆਂ ਆਪਣੀਆਂ ਜਾਨਾਂ ਲੈ ਰਹੀਆਂ ਆਪਣੇ ਬੱਚਿਆਂ ਦੀਆਂ, ਉਹ ਚੀਜ਼ ਤੱਕ ਪਹੁੰਚਣਾ ਚਾਹੀਦਾ ਤੇ ਉਸ ਸੁਰਾਖ ਨੂੰ ਖਤਮ ਕਰਨਾ ਚਾਹੀਦਾ, ਉਸ ਚੀਜ਼ ਨੂੰ ਰੋਕਣਾ ਚਾਹੀਦਾ ਕਿ ਉਹ ਚੀਜ਼ ਸਾਡੇ ਬੱਚਿਆਂ ਦੇ ਜ਼ਿੰਦਗੀ ਦੇ ਵਿੱਚ ਆਵੇ ਹੀ ਨਾ, ਨਾ ਹੀ ਕਿਸੇ ਦੀ ਜਾਨ ਜਾਵੇ, ਨਾ ਹੀ ਕੋਈ ਐਡਾ ਵੱਡਾ ਡਿਸੀਜਨ ਲੈ ਸਕੇ। ਕਿਉਂਕਿ ਅਕਸਰ ਹੀ ਹੁਣ ਇਹ ਦੇਖਿਆ ਜਾ ਰਿਹਾ, ਕਿਤੇ ਵੀ ਕੋਈ ਲੜਾਈ ਹੁੰਦੀ ਆ, ਇੱਕ ਮਿੰਟ ਦੇ ਵਿੱਚ ਗੋਲੀ ਚੱਲ ਜਾਂਦੀ ਆ। ਪਰ ਹੁਣ ਮਸਲਾ ਇਹ ਬਣਿਆ ਹੋਇਆ, ਗੰਭੀਰ ਮੁੱਦਾ ਇਸ ਟਾਈਮ ਦੇ ਉੱਪਰ ਪੰਜਾਬ ਲਈ ਇਹ ਆ ਕਿ ਇਹ ਅਸਲਾ ਆ ਕਿੱਥੋਂ ਰਿਹਾ। ਇਸ ਦੇ ਉੱਪਰ ਕੋਈ ਵੀ ਗੱਲ ਨਹੀਂ ਕਰ ਰਿਹਾ, ਹਰ ਕੋਈ ਸਿਰਫ ਸਿਰਫ ਇਹੀ ਚੀਜ਼ ਦੇ ਉੱਪਰ ਗੱਲ ਕਰ ਰਿਹਾ ਕਿ ਕੁੜੀ ਦੀ ਆਡੀਓ ਵਾਇਰਲ ਹੋ ਗਈ ਜੀ, ਕੁੜੀ ਨਸ਼ਾ ਲਿਆ ਕੇ ਦਿੰਦੀ ਸੀਗੀ ਪ੍ਰਿੰਸ ਰਾਜ ਨੂੰ, ਔਰ ਕੁੜੀ ਦੀ ਮਾਂ ਇਦਾਂ ਕਹਿ ਰਹੀ ਹੈ ਕਿ ਬੱਚੇ ਇਸ ਮੁੰਡੇ ਦੀ ਗੋਲੀ ਪਤਾ ਨਹੀਂ ਮਾਰੀ ਆਪਣੇ ਆਪ ਨੂੰ, ਪਤਾ ਨਹੀਂ ਨਹੀਂ ਮਾਰੀ, ਉਸ ਦੀ ਡੈੱਡ ਬੋਡੀ ਸਾਨੂੰ ਦਿਖਾਉਣੀ ਚਾਹੀਦੀ ਆ। ਉੱਥੇ ਹੀ ਮੁੰਡੇ ਦੀ ਮਾਂ ਕਹਿ ਰਹੀ ਆ ਕਿ ਇਹੀ ਕੁੜੀ ਸਾਡੇ ਮੁੰਡੇ ਨੂੰ ਫਸਾ ਰਹੀ ਸੀ, ਸਾਡੇ ਮੁੰਡੇ ਨੂੰ ਫਸਾਇਆ।
ਹੁਣ ਫਸਣ ਵਾਲਾ ਤੇ ਫਸਾਉਣ ਵਾਲਾ ਜਾਂ ਮਾਰਨ ਵਾਲਾ ਜਾਂ ਮਰਨ ਵਾਲੀ ਜਾਂ ਨਸ਼ਾ ਲਿਆਉਣ ਵਾਲੀ ਜਾਂ ਫਿਰ ਪਿਸਟਲ ਲੈ ਕੇ ਆਉਣ ਵਾਲਾ, ਦੋਨੋਂ ਹੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਔਰ ਦੋਨਾਂ ਨੂੰ ਮੈਂ ਦੋਨਾਂ ਮਾਵਾਂ ਨੂੰ ਇਹੀ ਬੇਨਤੀ ਕਰੂੰਗਾ ਕਿ ਹੁਣ ਤੁਹਾਨੂੰ ਰੱਬ ਦਾ ਭਾਣਾ ਮੰਨਣਾ ਹੀ ਪੈਣਾ। ਔਰ ਹੁਣ ਐਦਾਂ ਦੀ ਬਿਆਨਬਾਜ਼ੀ, ਕਿਉਂਕਿ ਆਪਣੇ ਜਿੰਨੇ ਵੀ ਹੈਗੇ ਆ ਇਹ ਪੱਤਰਕਾਰ ਜਾਂ ਨਿਊਜ਼ ਚੈਨਲ ਜਾਂ ਕੋਈ ਵੀ ਯੂਟਿਊਬਰ ਆ, ਉਹਨਾਂ ਨੇ ਤੁਹਾਡੇ ਘਰ ਦੇ ਅੱਗੇ ਬੈਠੇ ਹੀ ਰਹਿਣਾ, ਕਿਉਂਕਿ ਉਹਨਾਂ ਨੂੰ ਵਿਊ ਚਾਹੀਦੇ ਚਾਹੀਦੇ ਆ ਔਰ ਵਿਊ ਉਨੀ ਟਾਈਮ ਨਹੀਂ ਆਣੇ ਜਿੰਨੀ ਟਾਈਮ ਉਹ ਤੁਹਾਡੇ ਮੂੰਹ ਦੇ ਅੱਗੇ ਕੈਮਰੇ ਲਗਾ ਕੇ ਔਰ ਮਾਈਕ ਲਗਾ ਕੇ ਤੁਹਾਡੇ ਤੋਂ ਸਵਾਲ ਨਹੀਂ ਪੁੱਛਦੇ। ਸੋ ਤੁਸੀਂ ਇਸ ਟਾਈਮ ਦੇ ਉੱਪਰ ਤੁਹਾਨੂੰ ਇਸ ਟਾਈਮ ਕੁਝ ਵੀ ਪਤਾ ਨਹੀਂ ਚੱਲਦਾ ਪਿਆ ਕੀ ਹੋ ਗਿਆ ਸਾਡੇ ਨਾਲ, ਕੀ ਹੋ ਗਿਆ, ਰੱਬ ਦਾ ਕੀ ਭਾਣਾ ਵਰਤ ਗਿਆ। ਪਰ ਤੁਹਾਨੂੰ ਵੀ ਹੁਣ ਸੋਚਣਾ ਚਾਹੀਦਾ ਕੀ ਹੋਵੇਗਾ ਅੱਗੇ, ਕੀ ਨਹੀਂ ਹੋਵੇਗਾ, ਕਿਉਂਕਿ ਐਦਾਂ ਦੀ ਦੂਸ਼ਣਬਾਜ਼ੀ ਹੁਣ ਨਾ ਹੀ ਲਾਓ ਤਾਂ ਵਧੀਆ। ਜੋ ਹੋਣਾ ਸੀ, ਰੱਬ ਦਾ ਭਾਣਾ ਵਰਤਣਾ ਸੀ, ਉਹ ਵਰਤ ਗਿਆ। ਹੁਣ ਤੁਹਾਨੂੰ ਸੋਚਣਾ ਚਾਹੀਦਾ ਕਿ ਉਹ ਪਿਸਟਲ ਆਇਆ ਕਿੱਥੋਂ। ਤੇ ਸਰਕਾਰ ਨੂੰ ਵੀ ਮੈਂ ਇਹੀ ਬੇਨਤੀ ਕਰੂੰਗਾ ਕਿ ਉਹ ਇਸ ਚੀਜ਼ ਦੇ ਉੱਪਰ, ਇਸ ਮੁੱਦੇ ਦੇ ਉੱਪਰ ਧਿਆਨ ਦੇਵੇ ਕਿ ਉਹ ਹਥਿਆਰ ਕਿੱਥੋਂ ਆਇਆ ਸੀ। ਉਸ ਬੰਦੇ ਤੱਕ ਪਹੁੰਚਣਾ ਚਾਹੀਦਾ ਤੇ ਉਹ ਰਸਤੇ ਨੂੰ ਬੰਦ ਕਰਨਾ ਚਾਹੀਦਾ ਕਿ ਇਹ ਰਸਤਾ ਬੱਚਿਆਂ ਤੱਕ, ਹੋਰ ਬੱਚੇ ਵੀ ਇਸ ਰਸਤੇ ਨੂੰ ਨਾ ਅਪਣਾ ਲੈਣ। ਸੋ ਮੇਰੀ ਤਾਂ ਇਹੀ ਰਿਕੁਐਸਟ ਆ, ਮੇਰੀ ਇਹੀ ਓਪੀਨੀਅਨ, ਤੇ ਇਸ ਦੇ ਬਾਰੇ ਤੁਹਾਡੀ ਕੀ ਰਾਏ ਆ? ਤੁਸੀਂ ਕੀ ਸੋਚਦੇ ਪਏ ਆ ਕਿ ਆਪਾਂ ਉਹ ਰਸਤਾ ਬੰਦ ਕਰੀਏ ਜਿੱਥੋਂ ਇਹ ਚੀਜ਼ਾਂ ਮਿਲਦੀਆਂ ਜਾਂ ਨਸ਼ਾ ਮਿਲਦਾ ਜਾਂ ਫਿਰ ਇਹ ਹਥਿਆਰ ਮਿਲਦੇ, ਆਪਾਂ ਉਹ ਅਗਰ ਰਸਤਾ ਹੀ ਬੰਦ ਕਰ ਦਿੱਤਾ ਜਾਵੇਗਾ ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਇਦਾਂ ਦੀ ਕੋਈ ਅਣਹੋਣੀ ਨਹੀਂ ਹੋਣਗੀ ਔਰ ਆਪਣੇ ਬੱਚੇ ਸੇਫ ਰਹਿਣਗੇ। ਅਗਰ ਤੁਸੀਂ ਇਸ ਸੁਝਾਅ ਦੇ ਨਾਲ ਸਹਿਮਤ ਹੋ ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਓ, ਸ਼ੇਅਰ ਕਰਿਓ ਔਰ ਇਸ ਸੁਝਾਅ ਦੇ ਬਾਰੇ ਆਪਣੀ ਕੋਈ ਵੀ ਰਾਏ ਹੋਈ ਜਾਂ ਤੁਹਾਡਾ ਕੋਈ ਵਿਚਾਰ ਹੋਇਆ ਜਾਂ ਤੁਹਾਡਾ ਕੋਈ ਐਕਸਪੀਰੀਅੰਸ ਹੋਇਆ, ਤੁਸੀਂ ਜਰੂਰ ਸ਼ੇਅਰ ਕਰਿਓ। ਔਰ ਅਗਰ ਚੈਨਲ ਨੂੰ ਤੁਸੀਂ ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਸੋ ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ। Thank you.
ਉਹਨੇ ਦੱਸਿਆ ਸੀ ਥੋੜ੍ਹਾ ਜਿਹਾ, ਮੈਨੂੰ ਪਿਛਲੇ ਸੋਮਵਾਰ ਪਤਾ ਲੱਗਾ ਕਿ ਉਹ ਕੁੜੀ ਦੀ ਕੋਈ ਗੱਲ ਹੀ, ਉਹਨੇ ਕੁੜੀ ਨੂੰ ਵੇਖ ਲਿਆ ਕਿਸੇ ਨਾਲ, ਮਤਲਬ ਕਿ ਬੈ- ਬਾਈਕ ਤੇ ਚੜ੍ਹ ਕੇ ਜਾਂਦਿਆਂ, ਬਸ ਉਹਨੇ ਉਹਦਾ ਉਹ ਬਾਰੇ ਪੁੱਛਿਆ। ਮੇਰੇ ਬੱਚੇ ਨੇ ਹੋਰ ਮੈਨੂੰ ਇੰਨਾ ਜ਼ਿਆਦਾ ਤਾਂ ਕੁਛ ਦੱਸਿਆ ਨਹੀਂ। ਮੈਂ ਕਿਹਾ ਚੱਲ ਕੋਈ ਨਹੀਂ ਪੁੱਤ, ਕੋਈ ਗੱਲਾਂ ਹੋ ਜਾਂਦੀਆਂ, ਪਰ ਕਲਾਸਮੇਟ ਹੁੰਦੇ ਜਿਸ ਤਰ੍ਹਾਂ ਬੱਚੇ ਕਰਦੇ ਹੀ ਗੱਲਾਂ। ਮੈਨੂੰ ਪਤਾ ਨਹੀਂ ਮੇਰੇ ਬੱਚੇ ਨੇ ਐਡਾ ਵੱਡਾ ਸਟੈਪ ਚੁੱਕ ਲੈਣਾ ਜਾਂ ਕੁਛ। ਮੈਂ ਤਾਂ ਰੋਜ਼ ਜਿੱਦਾਂ ਅੱਗੇ ਨੋਰਮਲ ਜਾਂਦਾ ਸੀ, ਇੱਦਾਂ ਗਿਆ ਵਾ। ਉਹ
ਲੇਕਿਨ ਲੱਗਦਾ ਧੋਖਾ ਮਿਲਿਆ ਸੀ।
ਹਾਂਜੀ, ਉਹਨੂੰ ਮੇਰੇ ਪੁੱਤ ਨੂੰ ਜੇ ਉਹਦੀ ਮੰਗਣੀ ਹੋਈ ਸੀ ਪਹਿਲਾਂ, ਮੇਰੇ ਪੁੱਤ ਵੱਲ ਕਾਹਤੋਂ ਦੋਸਤੀ ਦਾ ਹੋਇਆ। ਮੇਰੇ ਬੱਚੇ ਨੂੰ ਛੇ ਮਹੀਨੇ ਜੇ ਹੋਏ ਜਾਂਦੇ ਨੂੰ ਕਾਲਜ। ਮੇਰੇ ਪੁੱਤ ਦਾ ਇੰਨਾ ਦਿਮਾਗ ਖਰਾਬ ਕਰਤਾ। ਮੇਰਾ ਪੁੱਤ ਤੇ ਇੰਨਾ ਪੜ੍ਹਾਈ 'ਚ ਹੁਸ਼ਿਆਰ, ਇੰਨਾ ਮਤਲਬ ਕਿ ਇੰਟੈਲੀਜੈਂਟ, ਉਹ ਕਹਿੰਦਾ ਮੈਂ ਆਹ ਪੜ੍ਹਾਈ ਕਰਕੇ ਮੈਂ ਮੰਮਾ ਟੈਸਟ ਦੇਣਾ, ਜੱਜ ਦਾ ਟੈਸਟ ਦੇਣਾ। ਮੇਰੇ ਬੱਚੇ ਨੇ।